ਸੋਸਿਕਾ ਜੀ ਸਾਰਿਆਂ ਨੂੰ ਕੀ ਹਾਲ ਚਾਲ ਨੇ ਉਮੀਦ ਆ ਵੀ ਸਾਰੇ ਠੀਕ ਹੋਵੋਗੇ ਅੱਜ ਅਸੀਂ ਚੱਲ ਪਿਆ ਮੰਡ ਚ ਪੈਲੀ ਵੋਨ ਜੋ ਦਰਿਆ ਦੇ ਉੱਪਰ ਰੇ ਵਸੇ ਆ ਸਭੀ ਵੀਰ ਦੀ ਤੇ ਬਸ ਹੁਣ ਅੱਜ ਤੁਹਾਨੂੰ ਦਿਖਾਵਾਂਗੇ ਪਿੰਡ ਦਾ ਵਲੌਗ ਪੈਲੀ ਪੜੀ ਵਹੁੰਦੇ ਆ ਜਿਹੜਾ ਦਾ ਮੰਡ ਆਈ ਆ ਸਨਾਖਾ ਦਾ ਵਲਦਾ ਆ ਰਿਹਾ ਹੈ ਇਹ ਕੋਈ ਯੂ ਟਰਨ ਮਾਰਾਂਗੇ ਤਾਂ ਪੈੜੀ ਪਹੁੰਚ ਕੇ 15 20 ਮਿੰਟ ਲਾਉਣੇ ਆ ਸਾੜਾ ਖੜਾ ਪੱਤਨ ਖੜਾ ਇੱਥੇ ਖੜਾ ਲਾਓ ਜੀ ਆਪਾਂ ਅੱਜ ਪੈਲੀ ਵਾਹਣ ਚੱਲ ਪਏ ਆ ਮੰਡਾ ਵਾਲੇ ਪਾਸੇ ਨੇ ਇੱਥੇ ਹੈਗੀ ਸਾਬੀ ਦੀ ਪੈਲੀ ਕਿ ਨਹੀਂ ਪੈਲੀ ਸਾਬੀ ਇੱਥੇ ਤੇਰੀ ਚਾਰ ਕਿੱਲੇ ਆ ਤੂੰ ਇਹਦੇ ਚਾਰ ਕਿੱਲੇ ਪੈਲੀ ਆ ਤੇ ਵੋਂਦਾ ਕਿੱਲਾ ਕੀ ਆ ਇੱਥੇ ਬਾਕੀ ਠੇਕੇ ਦੇ ਦਿੱਤੀ ਆ ਸਾਨੂੰ ਥੋੜਾ ਜਿਹਾ ਏਰੀਆ ਪਰੇ ਪੈ ਜਾਂਦਾ ਆ ਸਾਡੇ ਪਿੰਡ ਤੋਂ ਰਹਾਡੇ ਪਿੰਡ ਵਾਲੇ ਦੀ ਬਥੇਰੀ ਪੈਲੀ ਆ ਸੋ ਦੇਖੋ ਧੂਸ ਜਿਲਾ ਕੇ ਲਾ ਕੇ ਘਰ ਹਾਂ ਦੂਰ ਪੈ ਜਾਂਦੀ ਥੋੜੀ ਜੀ ਸਾਨੂੰ ਥੋੜਾ ਜਿਹਾ ਹੱਡਰ ਜਿਹਾ ਮਾ ਕੇ ਕਿਹਨੇ ਹੁੰਦੇ ਆ ਆਪਣਾ ਇੱਧਰ ਜਾਣਾ ਥੱਲੇ ਨੂੰ ਹਾਂ ਆ ਲਓ ਜੀ ਦੇਖੋ ਦੇਖੋ ਮੰਡ ਦਾ ਨਜ਼ਾਰਾ ਇਹ ਹੈਗਾ ਆ ਮੰਡ ਏਰੀਆ ਆ ਸਾਰਾ ਦਰਿਆ ਜਿਹੜਾ ਨੀਮਨੇ ਵਾਲਾ ਕਹਿੰਦੇ ਆ ਤੇ ਪਾਣੀ ਇੱਥੇ ਤੱਕ ਆਇਆ ਸੀਗਾ ਉਦੋਂ ਇੱਥੋਂ ਵਿਜਲੇ ਇਹਨੂੰ ਤੁਸੀ ਕਹਿੰਦੇ ਜਿਹਲੇ ਤੁਸੀ ਟੁੱਟ ਜਾਂਦੀ ਆ ਤੇ ਫੇਰ ਪਾਣੀ ਟੁੱਟ ਜਾਂਦਾ ਆ ਆ ਲੈ ਹਾਲਾ ਕਰ ਸਕਾਂ ਇਹ ਮੇਨ ਤੁਸੀ ਆ ਚਲੋ हा असला असला माझा माहिती कमी ਜੀ ਅਜਰਾਂ ਨੂੰ ਪਹਿਲੀ ਸਭ ਤੋਂ ਵੱਡੀ ਚੀਜ਼ ਦੱਸਣਗੇ ਇਸ ਗੱਲ ਤੁਰ ਕੇ ਦੱਸਣਾ ਜੀ ਮੜਾ ਠੀਕ ਆ ਓਕੇ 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 ਜੇ ਸਰ ਕਿੰਨਾ ਦਾ ਫੀਡ ਆ ਰਿਹਾ ਕਿੰਨਾ ਦਾ ਲੱਗ ਰਿਹਾ ਬਹੁਤ ਵਧੀਆ ਬਹੁਤ ਵਧੀਆ ਯਾਰੇ ਕਿਸ ਚੀਜ਼ ਤੇ ਆ ਰਹੇ ਹੈ ਕਿੱਥੇ ਪਹੁੰਚੇ ਰਹੇ ਹੈ ਇਹ ਮੰਡ ਮੰਡ ਪਿੰਡਾ ਮੰਡ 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 ਮਾਰ ਤੇ ਮਾਰਦੇ ਚਲੋ ਫਸਟ ਇੱਕ ਲਾਜੀ ਹੋ ਜੀ ਲੱਗਦਾ ਅੱਗੇ ਅੱਗੇ ਹੋ ਰਿਹਾ ਮਤਲਬ ਪ੍ਰੂਵਮੈਂਟ ਹੋ ਰਹੀ ਆ ਚਾਰੇ ਹੋ ਰਿਹਾ ਬੰਦਾ ਕੋਈ ਹਾਲੀ ਪਤਾ ਲੱਗਾ ਬੰਦਾ ਬੜਾ ਕਾਲਾ ਸੀ ਹਰਨ ਤੇ ਹਰਨ ਮਰੀ ਜਾਂਦਾ ਕਿ ਘਟਾਓ ਇਹਨੂੰ ਕੋਈ ਜਾਲੀ ਆ ਗਈ ਐ ਰੋਕਦਾ ਬੰਦਾ ਰੋਕਦਾ ਜਾਂਦੇ ਲਓ ਜੀ ਨਾਲੀ ਆ ਗਈ ਆ ਕਾਲਾ ਥੋੜੀ ਆ ਤੇ ਲਓ ਜੀ ਪਰਾਲੀ ਆ ਗਈ ਆ ਪਰਾਲੀ ਆ ਬੰਦੇ ਨੂੰ ਕਹਿ ਲੈ ਕਿ ਆ ਤੁਹਾ ਮਾਰੋ ਸਰ ਜਣੇ ਵਾ ਵਾ ਆਵੇ ਆ ਤੇ ਆ ਇਧਰ ਇਧਰ ਜਾ ਚਾ ਚੱਲੀ ਜਾਂ ਥਰੇ ਜਾਂਦੇ ਅਲੀ ਦਾ ਭੁੱਲ ਜਾਂਦੀ ਆ ਮੇ ਨੂਨ ਕੀ ਵਾਧ ਮੈਂ ਪਹਿਲੀ ਯਰ ਤੇ ਆਇਆ ਸਾਲੇ ਤੇਰੀ ਪਹਿਲੀ ਤੇ ਸਾਰਾ ਕੰਨਾ ਕੱਢ ਛੜਾ ਇਧਰ ਦੇ ਬੇਟੀਆ ਆ ਰਾਇਆ ਦੇਖੋ ਜੀ ਥੋੜਾ ਜੇ ਬੰਦੇ ਬਾਤ ਕਾਟ ਕੇ ਰਹਿੰਦੇ ਇਸ ਕਰਕੇ ਹੁਣ ਕਾਟ ਜੀ ਰਹਿੰਦੇ ਬਾਤ ਜੀ ਹੁੰਦੇ ਰਹੀਆਂ ਤਾਂ ਕਰਕੇ ਪਹਿਲੀ ਦਾ ਵੀ ਜੇ ਤਾਂ ਭਲਾਈ ਜਾਂਦੇ ਆ ਦੇਖਰੋ ਜੀ ਪਰ ਦੇਖੋ ਰਾਹ ਮੰਡ ਦੇ ਨਾਲ ਦੇਖੋ ਜੀ ਕਿਤਾ ਉਤਰ ਕੇ ਮੈਂ ਬੱਲਣ ਪਤਾ ਦੱਸਦਾ ਸਾਡੀਆਂ ਜੇ ਤੱਕ ਦੇ ਮੈਂ ਟਰੈਕਟਰ ਤੇ ਆ ਤਾਂ ਨਹੀਂ ਮੈਂ ਕੋਈ ਬਲਬੰਦ ਕਰਦੇ ਆ ਜੀ ਖੇਤਾਂ ਵਿੱਚ ਪਹੁੰਚ ਚੁੱਕੇ ਆ ਲਓ ਜੀ ਖੇਤਾਂ ਵਿੱਚ ਪਹੁੰਚ ਚੁੱਕੇ ਆ ਤੇ ਦਿਖਾਉਨੇ ਤੁਹਾਨੂੰ ਰੋਟਾਵੇਟਰ ਕਿੰਨਾ ਫਿਰਦਾ ਆ ਆਓ ਦੇਖੋ ਤਿਆਰੀ ਜੀ ਕਰੁੰਦੇ ਆ ਆ ਸੋ ਇਹ ਪਹਿਲੀ ਇਹਦੀ ਕਿਲਾ ਡੇਢ ਕਿਲਾ ਇੱਥੇ ਕਾ ਤੇ ਕਹਿੰਦਾ ਚਾਚਾ ਚੱਲ ਚਲੀਏ ਬੋਹਣ ਮੈਂ ਚੱਲ ਪੈਨੇ ਆ ਕਿਹੜੀ ਗੱਲ ਆ ਘਰੋਂ ਠਾ ਲਿਆ ਪਤਾ ਫਿਲਮ ਫਿਲਮ ਵੇਖਦੇ ਪਏ ਸੀ ਪਰ ਠਾਲ ਹੀ ਲਿਆਇਆ ਘਰੋਂ ਸੋ ਪਿੰਡਾਂ ਦੇ ਕੰਮ ਕਾਜ ਤੁਹਾਨੂੰ ਦਿਖਾਈ ਦੇ ਆ ਕਈ ਚੀਜ਼ਾਂ ਬੰਦੇ ਨੇ ਨਹੀਂ ਦੇਖੀਆਂ ਹੁੰਦੀਆਂ ਉਹ ਸੋ ਤੁਹਾਨੂੰ ਉਹ ਦਿਖਾਈ ਦੀਆਂ ਆ ਜੀਮੇਦਾਰ ਦਾ ਕੋਲ ਮਲਾ ਕੇ ਜਾਣਦੀ ਐ ਜਿਹੜੇ ਨਹੀਂ ਜਾਣਦੇ ਸ਼ਹਿਰੀ ਹੋਣਾ ਉਹਨਾਂ ਲਈ ਵਧੀਆ ਲੱਗਦੀਆਂ ਉਹਨਾਂ ਨੂੰ ਚੀਜ਼ਾਂ ਇਹ ਇੱਕ ਕਮਾਤ ਦਾ ਵੱਡਾ ਇੱਥੇ ਗੰਨਾ ਸਿਗਾ ਬੀਜਿਆ ਜਿਹੜਾ ਕਿ ਮਿਲ ਚ ਸੁੱਟਦਾ ਤੇ ਹੁਣ ਇਹਨਾਂ ਨੇ ਲੈਰਾ ਨਵਾਂ ਬੀਜਣਾ ਲੈਰਾ ਕਹਿੰਦੇ ਦੁਬਾਰਾ ਬੀਜਣਾ ਗੰਨੇ ਨੂੰ ਸੋ ਉਹ ਲੱਗੇ ਆ ਰੋਟਾਵੇਟਰ ਫੇਰਨ ਤਾਂ ਕਰਕੇ ਤੇ ਦਿਖਾਉਨੇ ਤੁਹਾਨੂੰ ਪਹਿਲੀ ਕਿਦਾਂ ਸ਼ੱਕਰ ਬਣਾਉਂਦਾ ਆ ਆ ਦੇਖੋ ਉਹ ਜੀ ਭਰਾ ਜਿ ਆਪਣਾ ਭੂਆ ਦਾ ਮੁੰਡਾ ਆਇਆ ਆ ਸੋ ਦਸੂਹੇ ਤੋਂ ਸੰਗਤਾਂ ਆਈਆਂ ਤੇ ਮੋਟਰ ਤੇ ਬਹਿਣ ਲੱਗੇ ਮੈਂ ਤਾਂ ਉਹਨੂੰ ਪੁੱਛਿਆ ਵੀ ਦੱਸੋ ਕੋਈ ਖਾਣਾ ਪੀਣਾ ਤੇ ਤੇ ਕਹਿੰਦੇ ਖਾਣਾ ਪੀਣਾ ਕੁਛ ਨਹੀਂ ਆ ਤੇ ਮੋਟਰ ਤੇ ਬਹਿਣਾ ਉਹਦਾ ਦਿਲ ਕਰਦਾ ਮੈਂ ਕਿਹਾ ਆਜੋ ਇਹ ਕਿਹੜੀ ਗੱਲ ਆ ਮੋਟਰ ਤੇ ਬਹਿ ਜੰਨੇ ਆ ਸੋ ਆ ਹੁੰਦਾ ਇਹ ਆ ਤੇ ਆਉਨੇ ਆ ਗੱਲਾਂ ਬਾਤਾਂ ਮਾਰਾਂਗੇ ਤੇ ਤੁਹਾਨੂੰ ਬਲੌਗ ਦਿਖਾਵਾਂਗੇ ਆਪਾਂ ਤਾਂ ਜੋ ਜੋ ਕਰਦੇ ਆ ਉਹੀ ਬਣਾਈ ਜਾਂਦਾ ਆ ਪਾ ਡਾਣਾ ਪਾ ਡਾਣਾ ਤੇ ਪਾ ਇਹੋ ਮਾਇਆ ਜਿਹਾ ਲੱਗਦਾ ਬਹੁਤ ਵਾਲੇ ਬਹੁਤ ਜੀ ਹੁੰਦੇ ਆ ਮੈਂ ਪੋਣਾ ਨ ਸਬਰਾਜ ਨੂੰ ਭੱਤੇ ਟਾਇਰ ਪਾ ਦੇਣੇ ਉਹਨੂੰ ਆਹ ਹੈਗਾ ਇਦਾਂ ਦਾ ਹੀ ਆ ਉਹਦਾ ਟਾਇਰ ਲੱਗਦਾ ਸਬਰਾਜ ਵੀ 135 ਆ ਮੇਰੇ ਵਾਲਾ ਥੋੜੇ ਸ਼ਮਾਰੇ ਕਹਿੰਦੇ ਨੇ 735 ਸਬਰਾਜ ਤੇ ਮੇਰਾ ਭਰਾ ਕਹਿੰਦੇ ਆ ਜੀਜੂ ਇਹਨਾਂ ਉਹਨੂੰ ਪਾ ਦੇ ਹੁਣ ਮੈਂ ਟਾਇਰ ਮੈਂ ਤਾਂ ਮੰਗਰਾੜ ਵੀ ਲਾ ਦੇਣੇ ਆਂਦੇ ਪਿੱਛੇ ਮੈਂ ਸਾਰਾ ਹੀ ਲੰਡਾ ਮਾਰਿਆ ਸਾਰਾ ਹੀ ਨੰਡਾ ਕਰ ਰਿਹਾ ਟਰੈਕਟਰ ਦੀ ਡੌੜ ਹੀ ਬੱਕਰੀ ਆ ਯਾਰ ਆਹੜਾ ਵੀ ਟਰੈਕਟਰ 老老老。哎呀。 ਮਹਾਰਾਜ ਮਹਾਰਾਜ ਭਰਾ ਆਪਣੇ ਅੱਜ ਦੂਰੋਂ ਪਰੋਂ ਆਏ ਆ ਤੇ ਮੇਲ ਮੇਲ ਗੱਡੀਆਂ ਆਉਂਦੀਆਂ ਨੇ ਨਾ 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 ਨੋ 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 ਸੱਤੇ ਸੱਤੇ ਗੱਡੀ ਕਲਵੀਰ ਇਹ ਨਹੀਂ ਕਲਵੀਰ ਵਾਲੀ ਨਹੀਂ ਆ ਮੁੰਡਾ ਭਰਾ ਆ ਉਹਦੀ ਹਣੀ ਸਾਣਾ ਮਕੇਰੀਆਂ ਤੋਂ ਇਹ ਵੀ ਤੁਹਾਨੂੰ ਵਲੌਗ ਦੇਖਣ ਨੂੰ ਮਿਲੇਗਾ ਭਰਾ ਆਪਣੇ ਆਏ ਆ ਦੂਰੋਂ ਪਰੋਂ ਓ ਬੱਲੇ ਹੰਕਾਰ ਦੇ ਆ ਫੜ ਫੋਨ ਵਾੜੀਆਂ ਵੀਡੀਓ ਵੀਡੀਓ ਬਣਾਇਆ ਕਰ ਤੂੰ ਕਾਰਪਾ ਦੇ ਲਾ ਕਰ ਸਵੱਬੀ ਜਦੋਂ ਬੰਦਾ ਹੁੰਦਾ ਸਵੱਬੀ ਹੁੰਦਾ ਠੀਕ ਅੰਦੀ ਜਾਂ ਆ ਜੇ ਆ ਆ ਜੀ ਸੁਣਾਓ ਬੱਲੇ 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 ਸੰਦੂ ਨਾ ਲੰਮਾ ਕੀ ਗੱਲ ਹੁੰਦੀ ਆ ਕਾਲੀ ਭਾਈ ਇੱਧਰ ਬੱਤੀ ਇੱਧਰ ਉਹ ਤਾਂ ਪਾਣ ਮਤਵਾ ਦੇ ਦੇਖਾ ਲੈ ਚਲੋ ਚਲੋ ਕਾਰ ਭਾਈ ਕੋਲੋਨੀ ਲੋਟੇ ਵਾਲਾ ਮਾਦੂ ਬੰਦੇ ਨੂੰ ਤਾਂ ਉਨੇ ਭੈਣ ਦੇ ਕੀਤਾ ਕਿ ਨਵੀਂ ਦੁਕਾਨ ਖੋਲੀ ਆਪਣੇ ਤੁਸੀਂ ਗੱਡੀ ਆ ਭਾਈ ਲੱਗਦੇ ਭੈਸੀ ਰੇੜੀ ਤੋਂ ਚੀਮਾ ਸਾਹਿਬ ਹਕਾਰ ਕਿਦਾਂ ਕੰਮ ਲੇਟ ਹੋ ਗਿਆ ਗੱਲ ਕੀ ਆ ਮੈਂ ਦਿੱਤੋ ਲੰਘਦੇ ਹੋ ਲਾਓ ਜੀ ਰਾਤ ਪੈ ਗਈ ਆ ਤੇ ਇਹ ਰੋਟਾਵੇਟਰ ਫਿਰ ਵੀ ਫਿਰ ਰਿਹਾ ਆ ਸੋ ਸਾਰੇ ਸੱਜਣ ਮਿੱਤਰ ਆਪਣੇ ਪੈਕ ਸ਼ੈਕ ਲਾ ਕੇ ਘਰਾਂ ਨੂੰ ਚੱਲ ਗਏ ਆ ਤੇ ਆਪਾਂ ਪੈਰੀ ਵਾ ਰਹੇ ਆ ਇਹ ਜ਼ਿਮੀਂਦਾਰਾਂ ਦਾ ਇਹੀ ਆ ਵੀ ਜਿਹੜੇ ਵੇਲੇ ਟਾਈਮ ਮਿਲ ਜਵੇ ਹਲਾ ਮਾਰ ਲਿੰਦੇ ਆ ਸੋ ਰਾਤ ਲੱਗੇ ਅੱਠ ਘਾਟ ਚੁੱਕੇ ਆ ਆਪਾਂ ਨਾਲ ਵੀਡੀਓ ਬਣਾਈ ਜਾਈਦੀ ਵੀ ਆਪਣੇ ਭਰਾ ਵੇ ਇਹਨਾਂ ਨੇ ਵੀ ਜ਼ਿਮੀਂਦਾਰ ਕਿੰਨਾ ਔਖਾ ਆ ਕਹਿਣਾ ਬੜਾ ਸੌਖਾ ਆ ਵੀ ਜ਼ਿਮੀਂਦਾਰਾ ਇਹ ਕਿਸਾਨ ਇੰਦਾ ਜੇ ਬੋ ਪਰ ਇਹ ਜ਼ਿਮੀਂਦਾਰਾਂ ਨੂੰ ਪਤਾ ਵੀ ਜ਼ਿਮੀਂਦਾਰ ਕਿੰਨਾ ਫਸਲ ਆ ਗਾਉਂਦੇ ਆ ਤੇ ਕਿੱਦਾਂ ਉਹਨੂੰ ਪਾਲਦੇ ਆ ਨਾ ਰਾਤਾਂ ਗਾਲ-ਗਾਲ ਕੇ ਬਸਲਾਂ ਗਾਉਣੀਆਂ ਪੈਂਦੀਆਂ ਆ ਕਿਸੇ ਨੂੰ ਕੀ ਪਤਾ ਆ ਦੇਰੋਂ ਤੁਹਾਡੇ ਸਾਹਮਣੇ ਆ ਇਹ ਰਾਤ ਹੀ ਆ ਕਿ ਦਿਨ ਚੜਿਆ ਆ ਬੰਦਾ ਰੋਟੀ ਵੀ ਲੇਟ ਫੇਟ ਹੀ ਖਾਂਦਾ ਆ ਪਰ ਜ਼ਮੀਨ ਦਾ ਸਾਰਾ ਕੁਝ ਦੇਖਣਾ ਪੈਂਦਾ ਵੀ ਕਦੋਂ ਬਗਾਉਣੀ ਆ ਕਦੋਂ ਫਸਲ ਲਗਾਉਣੀ ਆ ਕੋ ਲੱਗੇ ਆ ਸਾਬੀ ਜੀ ਬਾਹਰ ਰਹੇ ਆ ਤੇ ਆਪਾਂ ਉੱਪਰ ਬੈਠੇ ਆ ਆਪਣਾ ਪਿਆਰ ਬੜਾ ਚਾਚੇ ਭਤੀਜੇ ਦਾ ਆਪਾਂ ਇੱਕ ਦੂਜੇ ਬਿਨਾਂ ਬਚਦੇ ਨਹੀਂ ਤੇ ਆਪਾਂ ਬੈਠ ਲਾ ਕੇ ਸਿੱਧੇ ਇਧਰ ਨੂੰ ਆ ਗਏ ਆ ਪਿੰਡ ਗੋਲੀਆਂ ਕਿਧਰ ਲੈਟਾਂ ਜਾ ਕਰੀਆਂ ਆ ਤੇ ਗੋਲੀਆਂ ਪਿੰਡ ਦਾ ਤੁਹਾਨੂੰ ਪਤਾ ਹੀ ਐ ਫੇ ਸਮਝਦੇ ਆਂ ਗੱਲ ਮੇਰੀ ਹਾਂ ਓਏ ਉਹ ਡਾਡਾ ਕਿਵੇਂ ਲੱਗਿਆ ਇੱਕੋ ਜੀ ਓਏ ਹਾਂ ਦੇਰਾ 60% ਬੈਟਰੀ ਘੁਰ ਘੋੜਾ ਜਿਹਾ ਪੰਦੋ ਬੇਟਾ ਓਏ ਇਹ ਲਾਸਟ ਵੀਡੀਓ ਹੋਊਗੀ ਜੇਲੇ ਫੋਨ ਬੰਦ ਹੋ ਗਿਆ ਤੇ ਸਮਝ ਲਓ ਕਿ ਬਲੌਗ ਬੰਦ ਓਕੇ ਸਮਝ ਲੈਣਾ ਤੁਸੀਂ ਤੇ ਰਹਿ ਆ ਵੀ ਥੋੜੀਆਂ ਦੋ ਚਾਰ ਫੰਟਾਂ ਹੀ ਗਈਆਂ ਆ ਤੇ ਵਾਹ ਕਿ ਆਪਾਂ ਫੇਰ ਨਿਕਲ ਜਾਣਾ ਘਰ ਨੂੰ ਤੇ ਵਲੌਗ ਤੁਸੀਂ ਕਰਿਓ ਇੰਜੋਏ ਸਾਰੇ ਦਿਨ ਦਾ ਆਪਾਂ ਵਲੌਗ ਬਣਾਇਆ ਸੱਜਣ ਮਿੱਤਰ ਜਿਹੜੇ ਆਏ ਮੋਟਰ ਤੇ ਹੁਣ ਕੇ ਆਪਾਂ ਬਹਿ ਗਏ ਉੱਤੇ ਘੜੀ ਰੌਣਕ ਮੇਲਾ ਲਾਇਆ ਫਾਨੀਚਨ ਕੀਤਾ ਜੋ ਵੀ ਬੰਦੇ ਸਮਝਣ ਵਾਲੇ ਸਾਥੀ ਜਾਂਦੇ ਆ ਤੇ ਹੁਣ ਕੇ ਰਾਤ ਨੂੰ ਪੈਲੀ ਪੜੀ ਕੌਣ ਲਾਪੇ ਫੇਰ ਆਪਾਂ ਚੱਲ ਜਾਣਾ ਘਰ ਨੂੰ ਤੇ ਇਹ ਵਲੌਗ ਦੀ ਇੱਥੇ ਸਮਾਪਤੀ ਹੋਊਗੀ ਜੇ ਤੁਸੀਂ ਇਹ ਵਲੌਗ ਦੇਖਿਓ ਤੁਹਾਨੂੰ ਨਜ਼ਾਰਾ ਆਊਗਾ ਇਹ ਸਾਟ ਸਾਡਾ ਫਾਰਮ ਟਰੈਕ ਵਿਚਾਰਾ ਇਹ ਜਿੰਨਾ ਵਾਲੀ ਇਹ ਉਨਾ ਹੀ ਖੁੱਲਦਾ ਆ ਤੇ ਰਵਾਈ ਜਾਂਦੇ ਇਹਨੂੰ ਤੇ ਹੁਣ ਆਪਾਂ ਆਨੰਦਪੁਰ ਸਾਹਿਬ ਆਪਣੇ ਵਾਲਾ ਟਰੈਕਟਰ ਲੈ ਕੇ ਜਾਣਾ ਉਹਨੂੰ ਟਰੈਕਟਰ ਟਾਇਰ ਟੂਰ ਪਾ ਲੈਣੇ ਆ ਪਿਛਲੇ ਟਾਇਰ ਇਹਦੇ ਵਾਲੇ ਵੱਡੇ ਪਾ ਲੈਣੇ ਆ ਤੇ ਉਹ ਟਰੈਕਟਰ ਜਾਊਗਾ ਆਨੰਦਪੁਰ ਸਾਹਿਬ ਬੋਲੇ ਮੱਲੇ ਤੇ ਤੇ ਮਹਾਰਾਜ ਦਾ ਨਾਮ ਲੈ ਕੇ ਬਰਾ ਦਾ ਅਸ਼ੀਰਵਾਦ ਲੈਣ ਜਾਵਾਂਗੇ ਆਨੰਦਪੁਰ ਸਾਹਿਬ ਤੇ ਤਾਨੂੰ ਉਹ ਵੀ ਵਲੌਗ ਦਿਖਾਵਾਂਗੇ ਬਸ ਤੁਸੀਂ ਜੁੜੇ ਰਹੋ ਵਲੌਗ ਚੜ ਜਾਣਾ ਹੋਣਗੇ ਤੇ ਆਉਣਗੇ ਵੀ ਪੂਰੇ ਠੋਕਵੇਂ ਮਾ ਤੁਸੀ ਪਿਆਰ ਦਿਆ ਕਰੋ ਤੁਸੀਂ ਲਾਈਕ ਸ਼ੇਅਰ ਕਮੈਂਟ ਘੱਟ ਕਰਦੇ ਆ ਬਸ ਵਲੌਗ ਨੂੰ ਕਰਿਓ ਇੰਜਵਾਏ ਤੇ ਤੁਹਾਨੂੰ ਆਊਗਾ ਨਜ਼ਾਰਾ ਵੇਖਣ ਦਾ ਜੋ ਆਪਾਂ ਦਿਹਾੜੀ ਚ ਕੀਤਾ ਜੋ ਆਪਾਂ ਸਮਝਣੇ ਗੱਲ ਤੇ ਬਾਕੀ ਧਾਮੀ ਵਲੌਗਸ ਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਯਾਰ ਆਪਾਂ ਤੁਹਾਡੇ ਲਈ ਵਲੌਗ ਬਣਾਈਦੇ ਆ ਭਰਾਵਾਂ ਲਈ ਵੀਰ ਭਰਾਵਾਂ ਲਈ ਸੋ ਜਿਹੜੇ ਭਰਾ ਜੀਵਿੰਦਾਰੇ ਨੂੰ ਪਿਆਰ ਕਰਦੇ ਆ ਓ ਭਰਾ ਜਰੂਰ ਪਿਆਰ ਦਿਆ ਕਰੋ ਕਿ ਪੰਜਾਬ ਤੇ ਹੈ ਜਿੰਮੇਦਾਰੀ ਦੇ ਸਿਰ ਤੇ ਆ ਹਨਾ ਜ਼ਮੀਨਾਂ ਦੇ ਸਿਰ ਤੇ ਆ ਤੇ ਜਿਹੜਾ ਵਾਕੇ ਜਿੰਮੇਦਾਰ ਹੈਗਾ ਆ ਦਿਲੋਂ ਦਿਲੋਂ ਜਿੰਮੇਦਾਰੇ ਨੂੰ ਪਿਆਰ ਕਰਦਾ ਆ ਉਹ ਮੇਰਾ ਭਰਾ ਜਰੂਰ ਸਬਸਕ੍ਰਾਈਬ ਕਰੂਗਾ ਬਾਕੀਆਂ ਦਾ ਨਹੀਂ ਮੈਨੂੰ ਪਤਾ ਜਿਹੜੇ ਜੱਟ ਭਰਾ ਜਿੰਮੇਦਾਰ ਆ ਜਰੂਰ ਸਬਸਕ੍ਰਾਈਬ ਕਰਕੇ ਆਪਣੇ ਵਲੌਗ ਦੇਖਣ ਕਰਨਗੇ ਸੋ ਜੁੜੇ ਰਹੋ ਨਾਲ ਧਾਮੀ ਵਲੌਗਸ ਤੇ ਤੇ ਐਡਾ ਹੀ ਵਲੌਗ ਆਉਂਦੇ ਰਹਿਣਗੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਲਵ ਯੂ ਓਕੇ ਉਹ ਲਵ ਯੂ ਕਹਦੇ ਲਵ ਯੂ ਲਵ ਯੂ ਤੇ ਜਿਨ੍ਹਾਂ ਕੋਲ 60 ਫਾਰਮ ਟਰੈਕ ਉਹ ਵੀ ਕਮੈਂਟ ਜ਼ਰੂਰ ਕਰਿਓ ਵੀ ਸਾਡੇ ਕੋਲ ਫਾਰਮ ਟਰੈਕ ਆ ਜਿਨ੍ਹਾਂ ਵੀਰਾਂ ਕੋਲ ਨਿਊ ਹਾਲੈਂਡ ਆ ਉਹ ਵੀ ਆਪਣੇ ਭਰਾ ਉਹ ਵੀ ਕਮੈਂਟ ਕਰਿਓ ਉਹ ਵੀ ਸਾਣ ਸਾਣ ਘੈਂਟ ਟਰੈਕਟਰ ਆ ਤੇ ਇਦਾਂ ਹੀ ਮਿਲਦੇ ਰਹਾਂਗੇ ਤੁਹਾਨੂੰ ਪਿਆਲੀਆਂ ਵਿੱਚ ਬੰਨਿਆਂ ਤੇ ਜ਼ਮੀਨਾਂ ਵਿੱਚ ਫਸਲਾਂ ਵਿੱਚ ਅਗਾਉਂਦੀਆਂ ਵਿੱਚ ਕੱਟਦੀਆਂ ਵਿੱਚ ਫਸਲਾਂ ਵੜਾਉਂਦੀਆਂ ਵਿੱਚ ਤੇ ਫਸਲਾਂ ਬੀਜਦੇਆਂ ਵਿੱਚ ਵੱਢਦੇ ਤਾਰੋਂ ਨਜ਼ਰ ਆਵਾਂਗੇ ਸੋ ਜੁੜੇ ਰਹੋ ਧਾਨੀ ਵਲੌਗ ਦੇ ਨਾਲ ਤੇ ਸਤਿ ਸ੍ਰੀ ਅਕਾਲ ਓਕੇ